ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਰਦੇਈ ਦੀ ਸਾਖੀ ਸੁਣਾਉਂਦੇ ਹਾਂ। ਮਾਛੀਵਾੜੇ ਦੇ ਨਿਵਾਸੀ ਨਿਹਾਲੇ ਖੱਤਰੀ ਦੀ ਬਜ਼ੁਰਗ ਮਾਤਾ, ਮਾਤਾ ਗੁਰਦੇਈ ਅਕਸਰ ਹੀ ਪੁੱਤ ਨਿਹਾਲੇ ਨੂੰ ਕਹਿੰਦੀ, ਪੁੱਤ ਨਿਹਾਲਿਆ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੈਨੂੰ ਦਰਸ਼ਨ ਕਰਨ ਦੀ ਖੁਆਇਸ਼ ਹੈ। ਪਤਾ ਨਹੀਂ ਇਹ ਖੁਆਇਸ਼ ਕਦੋਂ ਪੂਰੀ ਹੋਵੇਗੀ। ਹੁਣ ਮੈਂ ਬਜ਼ੁਰਗ ਹਾਂ, ਮੰਜੇ ਤੋਂ ਉੱਠ ਨਹੀਂ ਸਕਦੀ। ਉਹ ਅੰਤਰਜਾਮੀ ਸਤਿਗੁਰ ਆਪ ਬਿਧ ਬਣਾਉਣਗੇ। ਮੈਨੂੰ ਅਕਾਲ ਚਲਾਣੇ ਤੋਂ ਪਹਿਲਾਂ ਮਹਾਰਾਜ ਜੀ ਦੇ ਦਰਸ਼ਨਾਂ ਦੀ ਬੜੀ ਤਾਂਘ ਹੈ। ਨਿਹਾਲੇ ਤੇ ਉਸਦੇ ਪਰਿਵਾਰ ਦੇ ਮੈਂਬਰ ਕਹਿ ਛੱਡਣਾ ਕਿ ਮਾਤਾ, ਤੂੰ ਕਮਲਾਂ ਮਾਰਦੀ ਐ। ਤੈਨੂੰ ਪਤਾ ਮਹਾਰਾਜ ਸਾਹਿਬ ਜੀ ਅਨੰਦਪੁਰ ਸਾਹਿਬ ਨੂੰ ਬਾਈ ਧਰ ਦੇ ਹਿੰਦੂ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ 7 ਮਹੀਨਿਆਂ ਤੋਂ ਘੇਰਾ ਪਾਇਆ ਹੋਇਆ ਹੈ। ਐਸੇ ਹਾਲਾਤਾਂ ਵਿੱਚ ਮਹਾਰਾਜ ਤੈਨੂੰ ਕਿਵੇਂ ਦਰਸ਼ਨ ਦੇ ਸਕਦੇ ਹਨ? ਮਾਤਾ ਨੇ ਪਰਿਵਾਰ ਨੂੰ ਕਹਿਣਾ, ਪੁੱਤ ਨਿਹਾਲਿਆ, ਜੇਕਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਮਾਤਾ ਭਾਗ ਭਰੀ ਨੂੰ ਕਸ਼ਮੀਰ ਜਾ ਕੇ ਦਰਸ਼ਨ ਦੇ ਸਕਦੇ ਹਨ, ਤਾਂ ਮਹਾਰਾਜ ਮੇਰੀ ਗਰੀਬਣੀ ਦੀ ਸ਼ਰਧਾ ਜ਼ਰੂਰ ਪੂਰੀ ਕਰਨਗੇ। ਸਮਾਂ ਬੀਤਦਾ ਗਿਆ। ਮਾਤਾ ਦ੍ਰਿੜ ਨਿਸ਼ਚੇ ਨਾਲ ਮਹਾਰਾਜ ਜੀ ਦਾ ਧਿਆਨ ਧਰ ਕੇ ਤਾਂਘ ਦੇ ਨਾਲ ਸੂਤ ਕੱਤਦੀ ਤੇ ਮਨ ਵਿੱਚ ਖੁਆਇਸ਼ ਇਹੀ ਕਿ ਇਸ ਸੂਤ ਦਾ ਚੋਲਾ ਬਣਵਾ ਕੇ ਮੈਂ ਮਹਾਰਾਜ ਜੀ ਨੂੰ ਭੇਟ ਕਰਾਂਗੀ। ਮਾਤਾ ਗੁਰਦੇਈ ਨੌਹਾਂ ਧੀਆਂ ਪੁੱਤਾਂ ਲਈ ਮਜ਼ਾਕ ਦਾ ਪਾਤਰ ਬਣਦੀ ਜਾ ਰਹੀ ਸੀ, ਕਿਉਂਕਿ ਉਹ ਸਮਝਦੇ ਸਨ ਕਿ ਮਹਾਰਾਜ ਕਦੀ ਵੀ ਦਰਸ਼ਨ ਦੇਣ ਨਹੀਂ ਆਉਣਗੇ। ਇੱਕ ਦਿਨ ਪੋਹ ਦੀ ਰਾਤ ਮਹਾਰਾਜ ਮਾਛੀਵਾੜੇ ਦੇ ਸਰਦਾਰ ਭਾਈ ਪੰਜਾਬਾ, ਭਾਈ ਗੁਲਾਬਾ ਜੀ ਨੇ ਨਿਹਾਲੇ ਖੱਤਰੀ ਦਾ ਆਣ ਬੂਹਾ ਖੜਕਾਇਆ। ਨਿਹਾਲਾ ਬੜਾ ਹੈਰਾਨ ਕਿ ਮੇਰੇ ਗਰੀਬ ਦੇ ਘਰ ਬਾਗਾਂ ਦੇ ਮਾਲਕ ਭਾਈ ਪੰਜਾਬਾ ਜੀ ਤੇ ਭਾਈ ਗੁਲਾਬਾ ਜੀ। ਨਿਹਾਲੇ ਨੇ ਕਿਹਾ, ਹਾਂਜੀ ਦੱਸੋ ਕੀ ਹੁਕਮ ਹੈ ਜੀ? ਭਾਈ ਪੰਜਾਬਾ ਜੀ ਕਹਿਣ ਲੱਗੇ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਪਧਾਰੇ ਹਨ, ਮਾਤਾ ਗੁਰਦੇਈ ਨੂੰ ਯਾਦ ਕਰ ਰਹੇ ਹਨ। ਇਹ ਸੁਣਦਿਆਂ ਹੀ ਨਿਹਾਲੇ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ ਤੇ ਉਹ ਕੂਕ ਉੱਠਿਆ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਕਹਿੰਦਿਆਂ ਕਹਿੰਦਿਆਂ ਉਹ ਆਪਣੀ ਮਾਤਾ ਦੇ ਚਰਨਾਂ ਵਿੱਚ ਮਾਫੀ ਮੰਗਣ ਲੱਗਾ ਕਿ ਮਾਤਾ, ਮੈਨੂੰ ਬਖਸ਼ ਦਈਂ, ਮੈਨੂੰ ਬਖਸ਼ ਦਈਂ, ਤੇਰੀ ਭਗਤੀ ਬਹੁਤ ਸਫਲ ਹੈ।
ਬਖਸ਼ੰਦ ਪਿਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸੱਚਮੁੱਚ ਮਾਛੀਵਾੜੇ ਆਣ ਪਧਾਰੇ ਹਨ। ਮਾਤਾ ਮੰਜੇ ਤੋਂ ਉੱਠ ਨਹੀਂ ਸਕਦੀ ਸੀ, ਪਰ ਪਰਮਾਤਮਾ ਦੀ ਸ਼ਕਤੀ, ਉਸ ਪਾਤਸ਼ਾਹ ਦੀ ਕਲਾ ਵਰਤੀ ਕਿ ਮਾਤਾ ਉੱਠ ਕੇ ਜਲਦ ਤਿਆਰ ਹੋਈ। ਭਾਈ ਪੰਜਾਬਾ ਜੀ ਕਹਿਣ ਲੱਗੇ, ਮਹਾਰਾਜ ਜੀ ਨੇ ਹੁਕਮ ਕੀਤਾ ਹੈ ਕਿ ਮਾਤਾ ਗੁਰਦੇਈ ਵੱਲੋਂ ਸੂਤ ਨਾਲ ਕੱਤਿਆ ਗਿਆ ਜੋ ਵੀ ਥਾਨ ਹੈ, ਉਹ ਲੈ ਕੇ ਆਉਣ, ਜਿਸ ਨੂੰ ਨਬੀ ਖਾਂ ਅਤੇ ਗਨੀ ਖਾਂ ਨੇ ਨੀਲਾ ਰੰਗ ਕਰਵਾ ਕੇ ਉਸ ਨੂੰ ਮਹਾਰਾਜ ਜੀ ਨੂੰ ਪਹਿਨਾਇਆ ਤੇ ਉੱਚ ਦੇ ਪੀਰ ਬਣਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਬਾਹਰ ਕੱਢਿਆ। ਕਲਗੀਧਰ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਦੀਆਂ ਐਸੀਆਂ ਬੇਅੰਤ ਘਟਨਾਵਾਂ ਦਾ ਜ਼ਿਕਰ ਇਤਿਹਾਸ ਵਿੱਚ ਮਿਲਦਾ ਹੈ।